ਯਾਰ ਹੈ ਪੱਕਾ, ਦਰ ਦਰ ਦੇ ਹਰ ਦਰ ਤੇ ਜਾਣਾ ਹੈ। ਯਾਰ ਹੈ ਪੱਕਾ ਜੀ। ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ। ਪੁੱਛ ਲਾ, ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ। ਜੇ ਮੈਂ ਇੱਥੋਂ ਦੀ ਲੰਘਾ, ਕੰਮਾਂ ਵਾਲੀ ਵੀ ਪੀਨੇ, ਇਹ ਵੀ ਪੀਨੇ। ਇਹਦੀ ਜਿਹੜੀ ਦੁਆ ਹੈ ਨਾ, ਦੁਆ ਬਸ ਕੰਮ ਉਹੀ ਕਰਦੀ।
ਮਾਲਕ ਹੀ ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ।
ਮਾਲਕ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹ- ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ। ਮੇਰਾ ਖਿਆਲ ਮਗਰਲੇ ਬਾਰਾਂ ਤੋਂ ਤੇਰਾਂ ਸਾਲਾਂ ਪਹਿਲੇ ਦੋ ਹਜ਼ਾਰ ਬਾਰਾਂ ਦੇ ਇਲੈਕਸ਼ਨ ਰਾਜੇ ਵੜਿੰਗ ਦਾ ਪੱਕਾ ਆ। ਦੇਖ ਲੈ, ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ। ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ। ਬਿਲਕੁਲ ਨਹੀਂ। ਯਾਰ ਹੈ ਪੱਕਾ ਜੀ। ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ। ਪੁੱਛ ਲਾ, ਆਏ ਵਾਰੀ, ਤਿੰਨ ਵਾਰੀ, ਚਾਰ ਵਾਰੀ, ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ। ਜੇ ਮੈਂ ਇੱਥੋਂ ਦੀ ਲੰਘਾ, ਕੰਮਾਂ ਵਾਲੀ ਵੀ ਪੀਨੇ, ਇਹ ਵੀ ਪੀਨੇ। ਇਹਦੀ ਜਿਹੜੀ ਦੁਆ ਹੈ ਨਾ, ਦੁਆ ਬਸ ਕੰਮ ਉਹੀ ਕਰਦੀ।
ਮਾਲਕ ਹੀ ਮਾਲਕ ਦੀ।
ਸੋ ਅਸੀਂ ਤਾਂ ਦਰ ਦਰ ਦੇ ਹਰ ਦਰ ਤੇ ਜਾਣਾ ਹੈ।
ਮਾਲਕ।
ਤੇ ਜਦੋਂ ਇਹੋ ਜਿਹੇ ਬੰਦੇ ਦੇ ਦਰ ਤੇ ਆਉਣੇ ਆ, ਫਿਰ ਇਹ- ਇਹਦੀ ਦੁਆ ਹੈ ਜਿਹੜੀ ਉਹ ਧੁਰ ਦਰਗਾਹ ਜਾਂਦੀ ਹੈ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।